ਚਾਰ ਵਿਆਹ ਰਚਾਉਣ ਵਾਲਾ 5ਵੀਂ ਦੇ ਝਾਂਸੇ ਫੜਿਆ ਗਿਆ। ਚੌਥੇ ਵਿਆਹ ਵਾਲੀ ਪਤਨੀ ਨੇ ਕੀਤਾ ਪਰਦਾਫਾਸ਼। ਝੂਠ ਬੋਲ ਕੇ ਕੀਤੇ ਵਿਆਹ ਦਾ ਪਹਿਲੇ ਦਿਨ ਹੀ ਖੁੱਲ੍ਹਿਆ ਰਾਜ਼। ਪੁਲਿਸ ਨੇ ਹਨੀ ਟਰੈਪ ਨਾਲ ਦਿੱਲੀ ਹਵਾਈ ਅੱਡੇ ਤੋਂ ਕੀਤਾ ਕਾਬੂ। ਚਾਰ ਕੁੜੀਆਂ ਨਾਲ ਵਿਆਹ ਕਰਵਾਉਣ ਵਾਲਾ ਫਰਾਡੀ ਜਲੰਧਰ ਪੁਲਿਸ ਨੇ ਕਾਬੂ ਕਰ ਲਿਆ। ਇਸ ਦਾ ਭਾਂਡਾਫੋੜ ਕਰਨ ਵਿੱਚ ਸਭ ਤੋਂ ਵੱਧ ਹਿੰਮਤ ਚੰਡੀਗੜ੍ਹ ਦੀ ਕੁੜੀ ਨਵਜੋਤ ਕੌਰ ਨੇ ਦਿਖਾਈ, ਜਿਸ ਨਾਲ ਇਸਨੇ ਚੌਥਾ ਵਿਆਹ ਕੀਤਾ ਸੀ। 5 ਫਰਵਰੀ 2017 ਨੂੰ ਜਲੰਧਰ ਦੇ 34 ਸਾਲਾ ਵਿਅਕਤੀ ਨਾਲ ਨਵਜੋਤ ਕੌਰ ਦਾ ਵਿਆਹ ਹੋਇਆ ਸੀ, ਪਰ ਇਸ ਦੇ ਕਾਲੇ ਕਾਰਨਾਮੇ ਪਹਿਲੇ ਹੀ ਦਿਨ ਐਕਸਪੋਜ਼ ਹੋ ਗਏ ਤੇ ਸ਼ੁਰੂ ਹੋਈ ਨਵਜੋਤ ਕੌਰ ਤੇ ਅੱਤਿਆਚਾਰ ਦੀ ਕਹਾਣੀ।
ਜਿਸ ਦਿਨ ਵਿਆਹ ਹੋਇਆ, ਉਸੇ ਰਾਤ ਨੂੰ ਸ਼ਾਮ ਨੂੰ ਤਕਰੀਬਨ 7 ਵਜੇ ਇਹ ਮੈਨੂੰ ਹੋਟਲ 'ਚ ਲੈ ਗਿਆ ਸੀਗਾ ਔਰ ਇਹ 7:30 ਵਜੇ ਮੈਨੂੰ ਇਹ ਸਤਨਾਮ ਸਿੰਘ ਔਰ ਬਲਜੀਤ ਕੌਰ ਦੀ ਦੇਖ ਰੇਖ ਵਿੱਚ ਛੱਡ ਕੇ ਇਹ ਹੋਟਲ ਤੋਂ ਬਾਹਰ ਚਲਾ ਗਿਆ। ਤਕਰੀਬਨ ਇਹ 8:30 ਤੋਂ 9 ਵਜੇ ਦੇ ਵਿੱਚ ਵਾਪਿਸ ਆਉਂਦਾ। ਇਹਦੇ ਹੱਥ 'ਚ ਸ਼ਰਾਬ ਦੀ ਬੋਤਲ ਸੀਗੀ। ਇਹਨੇ ਉਸ ਦਿਨ ਮੈਨੂੰ ਬਹੁਤ ਮਾਰਿਆ ਕੁੱਟਿਆ। ਬਲਜੀਤ ਕੌਰ ਔਰ ਸਤਨਾਮ ਸਿੰਘ ਨੇ ਮੇਰੀ ਕੋਈ ਮਦਦ ਨਹੀਂ ਕੀਤੀ। ਮਦਦ ਕਰਨ ਦੀ ਬਜਾਏ ਇਹਨੇ ਮੇਰਾ ਮਜ਼ਾਕ ਉਡਾਇਆ। ਇਹ ਸਿਲਸਿਲਾ ਲਗਾਤਾਰ 8-9 ਦਿਨਾਂ ਤੱਕ ਚੱਲਦਾ ਰਿਹਾ। ਮੈਂ ਇੱਕ ਕੈਦੀ ਬਣ ਕੇ ਰਹਿ ਰਹੀ ਸੀਗੀ। ਇਹਨਾਂ ਦੀ ਮਰਜ਼ੀ ਤੋਂ ਬਿਨਾਂ ਮੈਂ ਕੁਛ ਨਾ ਖਾ ਪੀ ਸਕਦੀ ਸੀਗੀ, ਨਾ ਮੈਂ ਕਿਤੇ ਆ ਜਾ ਸਕਦੀ ਸੀ। ਮੇਰਾ ਫੋਨ ਪਹਿਲੇ ਦਿਨ ਤੋਂ ਹੀ ਜਗਜੀਤ ਸਿੰਘ ਦੇ ਕੰਟਰੋਲ ਦੇ ਵਿੱਚ ਸੀਗਾ। ਇਹਨਾਂ ਨੇ ਮੇਰਾ ਫੋਨ, ਮੇਰੇ ਪੈਸੇ, ਮੇਰੇ ਕਾਰਡਸ ਖੋਹ ਲਏ ਸੀਗੇ। ਇਹਦਾ ਨਾਮ ਜਗਜੀਤ ਸਿੰਘ ਹੈ ਵੀ ਜਾਂ ਨਹੀਂ, ਮੈਨੂੰ ਨਹੀਂ ਪਤਾ ਹਜੇ ਤੱਕ, ਕਿਉਂਕਿ ਇਹਦੇ ਬਹੁਤ ਸਾਰੇ ਨਾਮ ਸਾਹਮਣੇ ਆਏ ਹੈ। ਹੁਣ ਉਹਨਾਂ 'ਚੋਂ ਅਸਲੀ ਨਾਮ ਕਿਹੜਾ ਹੈ, ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ। ਇੱਕ ਡਿਵੋਰਸ ਹੋਇਆ ਸੀ ਇਹਦਾ ਸਭ ਤੋਂ ਪਹਿਲਾਂ, ਅਸੀਂ ਉਹਦਾ ਮੈਂਸ਼ਨ ਨਹੀਂ ਕਰਨਾ ਚਾਹੁੰਦੇ। ਔਰ ਉਸ ਤੋਂ ਬਾਅਦ ਸੈਕਿੰਡ ਵਿਆਹ ਇਹਦਾ ਅਨੁ ਸ਼ੇਰਗਿੱਲ ਨਾਲ ਹੋਇਆ ਸੀ, ਜਿਹਦੇ ਨਾਲ ਇਹਦੀ 7 ਸਾਲ ਦੀ ਕੁੜੀ ਹੈ। ਔਰ ਉਸ ਤੋਂ ਬਾਅਦ ਇੱਕ ਹੋਰ ਕੁੜੀ ਨਾਲ ਵਿਆਹ ਹੋਇਆ ਸੀ, ਜਿਹਦਾ ਅਸੀਂ ਮੈਂਸ਼ਨ ਨਹੀਂ ਕਰਨਾ ਚਾਹੁੰਦੇ। ਔਰ ਉਸ ਤੋਂ ਬਾਅਦ ਮੈਂ ਸੀਗੀ। ਗਨ ਪੁਆਇੰਟ ਤੇ ਇਹਨੇ ਮੇਰੇ ਨਾਲ ਬਹੁਤ ਕੁਝ ਕੀਤਾ ਹੈ। ਗਨ ਪੁਆਇੰਟ ਤੇ ਇਹਨੇ ਸਟੈਂਪ ਪੇਪਰਸ ਤੇ, ਬਲੈਂਕ ਪੇਪਰਸ ਤੇ, ਫੇਕ ਪੇਪਰਸ ਤੇ ਇਹਨੇ ਮੇਰੇ ਤੋਂ ਸਾਈਨ ਕਰਵਾਇਆ, ਸਿਰਫ ਇਸ ਕਰਕੇ ਕਿ ਮੇਰੀ ਪ੍ਰਾਪਰਟੀ ਹਥਿਆ ਸਕੇ। ਜਦ ਇਹਨੂੰ ਪਤਾ ਲੱਗਿਆ ਕਿ ਮੇਰੀ ਪ੍ਰਾਪਰਟੀ ਮੇਰੇ ਨਹੀਂ, ਮੇਰੇ ਫਾਦਰ ਦੇ ਨਾਮ ਤੇ ਹੈ, ਤਾਂ ਇਹਨੇ ਮੇਰੇ ਫਾਦਰ ਤੇ ਜ਼ੋਰ ਪਾਇਆ ਕਿ ਤੁਸੀਂ ਪਾਵਰ ਆਫ ਅਟਾਰਨੀ ਆਪਣੀ ਕੁੜੀ ਦੇ ਨਾਮ ਕਰੋ।
ਇਸ ਟਾਈਮ ਸਾਡੇ ਫੈਮਿਲੀ ਦੀ ਇੰਨੀ ਬੁਰੀ ਹਾਲਤ ਹੈ ਕਿ ਅਸੀਂ 2 ਲੱਖ ਕਰਜ਼ੇ ਦੇ ਥੱਲੇ ਆ। ਤੁਸੀਂ ਮੇਰੇ ਪਾਪਾ ਦਾ ਪੈਰ ਦੇਖ ਸਕਦੇ ਹੋ, ਇਹਨਾਂ ਦੇ ਪੈਰ ਤੇ ਖੂਨ ਚੋ ਰਿਹਾ। ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਇਲਾਜ ਰੁਕਿਆ ਹੋਇਆ, ਪੈਰ ਕੱਟਿਆ ਹੋਇਆ ਉਹਨਾਂ ਦਾ। ਤੁਸੀਂ ਦੇਖ ਸਕਦੇ ਹੋ ਕਿਸ ਹਾਲਤ 'ਚ ਮੇਰੀ ਫੈਮਿਲੀ ਗੁਜ਼ਰ ਰਹੀ ਹੈ।
ਘਰ ਦੇ ਵਿੱਚ ਰੋਟੀ ਪਾਣੀ ਤੱਕ ਦੀ
ਮੇਰੀ ਇੱਜ਼ਤ ਲੁੱਟ ਲਈ, ਮੇਰਾ ਪੈਸਾ ਲੁੱਟ ਲਿਆ, ਮੇਰੇ ਡੈਡ ਦੀ ਹਾਲਤ ਬੁਰੀ ਕੀਤੀ ਹੋਈ ਹੈ, ਸਾਡਾ ਇਲਾਜ ਰੁਕਿਆ, 2 ਲੱਖ ਦੇ ਕਰਜ਼ੇ ਦੇ ਥੱਲੇ ਅਸੀਂ ਆ। ਇਸ ਤੋਂ ਬੁਰਾ ਕੀ ਹੋ ਸਕਦਾ ਹੈ?
8-10 ਲੱਖ ਤਾਂ ਸਾਰਾ ਲੈ ਗਏ ਨਾ।
ਸਾਡੇ ਸਾਰੇ ਅਕਾਊਂਟ ਖਾਲੀ ਕਰ ਗਿਆ, ਮੇਰੇ ਲੰਡਨ ਦੇ ਬੈਂਕ ਅਕਾਊਂਟਸ ਖਾਲੀ ਕਰ ਗਿਆ, ਪਾਪਾ ਦਾ ਬੈਂਕ ਅਕਾਊਂਟ, ਸਾਡੇ ਇਹਦੇ ਮੇਰੇ bank of Patiala, Lloyds bank, HSB bank, ਤਿੰਨ ਬੈਂਕਸ ਦੇ ਕਾਰਡ ਇਸ ਬੰਦੇ ਕੋਲ ਹੈ। ਪਾਪਾ ਦੇ ਅਕਾਊਂਟ 'ਚ ਇਹਨੇ 6,28,000 ਰੁਪਈਆ ਕੱਢਿਆ, ਮੇਰੇ ਲੰਡਨ ਦੇ ਅਕਾਊਂਟ 'ਚ ਇਹਨੇ 450 ਪਾਉਂਡ ਕੱਢਿਆ ਔਰ ਮੇਰੇ ਬੈਂਕ ਆਫ ਪਟਿਆਲਾ ਦੇ ਕਾਰਡ 'ਚੋਂ ਇਹਨੇ 40,000 ਰੁਪਈਏ ਕੱਢੇ। ਇਹਨੇ ਕੋਈ ਕਾਰਡ ਨਹੀਂ ਸਾਡੇ ਕੋਲ ਛੱਡਿਆ।
ਜ਼ੀਰੋ ਬੈਲੈਂਸ ਕਰਕੇ ਛੱਡਿਆ,
ਜ਼ੀਰੋ ਬੈਲੈਂਸ ਕਰਕੇ ਸਾਨੂੰ ਅਸੀਂ, ਤੁਸੀਂ ਹਿਸਾਬ ਲਗਾਓ, ਮਾਰਚ, ਅਪ੍ਰੈਲ, ਮਈ, ਜੂਨ, ਹਾਲੇ ਤੱਕ ਅਸੀਂ ਕਰਜ਼ੇ ਦੇ ਥੱਲੇ, ਅਸੀਂ ਮੁਹਤਾਜ ਹੈ ਇੱਕ ਇੱਕ ਪੈਸੇ ਦੇ।
ਜ਼ੀਰੋ ਬੈਲੈਂਸ ਕਰਕੇ ਛੱਡਿਆ।
ਇੱਕ ਰਾਜਵੀਰ ਸਿੰਘ ਨਾਮ, ਜਗਜੀਤ ਸਿੰਘ ਨਾਮ, ਸੋਨੂ, ਸੋਨੀ, ਜਸਮੀਤ, ਅਮਨ ਔਰ ਜੀਤਾ, ਜਸ਼ਨ ਔਰ ਸੋਨੂ ਔਰ ਸੋਨੀ ਤਾਂ ਇਹਦੇ ਘਰ ਦਾ ਨਾਮ ਸੀਗਾ।
ਤੇ ਇਹ ਕਿਸ ਚੀਜ਼ ਦੀਆਂ ਆਈਡੀਆਂ ਨੇ?
ਸਰ, ਇਹਦੀ ਤਕਰੀਬਨ 14 ਫੇਸਬੁੱਕ ਆਈਡੀਜ਼ ਹੈ ਔਰ ਕੁਛ ਇਹਨੇ ਈਮਾ ਰਿਕਾਰਡਸ, ਕੈਪੀਟਲ ਰਿਕਾਰਡਸ ਦੇ ਨਾਮ ਤੋਂ ਬਣਾਈ ਹੈ ਇਹ, ਔਰ ਦੋ ਤਿੰਨ ਆਈਡੀਜ਼ ਇਹਨੇ ਬਣਾਈਆਂ ਇੰਸਟਾਗ੍ਰਾਮ ਤੇ ਰਤਨ ਕੁਮਾਰ ਦੇ ਨਾਮ ਤੋਂ, ਈਮਾ ਰਿਕਾਰਡਸ ਦੇ ਨਾਮ ਤੋਂ ਔਰ ਅਮਨ ਧਾਲੀਵਾਲ ਦੇ ਨਾਮ ਤੋਂ, ਜੋ ਮੇਰੀ ਨੌਲੇਜ ਹੈ। ਮੇਰੀ ਨੌਲੇਜ ਤੋਂ ਪਰੇ ਕਿੰਨੇ ਹੈ ਮੈਨੂੰ ਨਹੀਂ ਪਤਾ।
ਨਹੀਂ ਪਤਾ
ਇੱਕ ਰਤਨ ਕੁਮਾਰ ਨਾਮ ਦਾ ਪਾਸਪੋਰਟ ਹੈ ਜਿਹਦਾ ਪਿੰਡ ਢੇਰ ਤੋਂ ਬਣਾਇਆ ਗਿਆ ਮੈਂ, ਔਰ ਦੂਸਰਾ ਪਾਸਪੋਰਟ ਜਗਜੀਤ ਸਿੰਘ ਨਾਮ ਤੋਂ ਹੈ ਜਿਹੜਾ ਪਿੰਡ ਜਮਸ਼ੇਰ ਖਾਸ ਤੋਂ ਬਣਾਇਆ ਗਿਆ। ਇਹਦੇ ਫਾਦਰ ਔਰ ਇਹਦੀ ਮਦਰ, ਇਹਦੀ ਸਿਸਟਰ, ਇਹਦਾ ਬ੍ਰਦਰ ਇਨ ਲੋ ਪਰਮ ਸਿੰਘ, ਇਹਦੀ sister Amanjit Kaur, mother Sunita Devi, father Baldev Singh Nurpuria, ਇਹ ਸਾਰੇ ਡਾਇਰੈਕਟਲੀ ਇਨਡਾਇਰੈਕਟਲੀ ਇਹ ਸਾਰੇ ਕ੍ਰਾਈਮ ਕਰਦੇ ਆ। ਕਿਸੇ ਕ੍ਰਾਈਮ 'ਚ ਸਾਹਮਣੇ ਆ ਜਾਂਦੇ ਆ, ਕਿਸੇ ਕ੍ਰਾਈਮ 'ਚ ਇਹ ਪਿੱਛੇ ਰਹਿੰਦੇ ਆ।
ਕਿਸੇ ਕ੍ਰਮ ਚ ਪਿੱਛੇ ਰਹਿੰਦੇ।
ਮੇਰੇ ਕ੍ਰਾਈਮ 'ਚ ਇਹਨਾਂ ਨੇ ਪਿੱਛੇ ਰਹਿ ਕੇ ਸਪੋਰਟ ਕੀਤੀ ਹੈ, ਬਾਕੀ ਕ੍ਰਾਈਮ 'ਚ ਇਹਨਾਂ ਨੇ ਸਾਹਮਣੇ ਆਏ ਹੈ।
ਚਾਚਾ
ਮੇਰਾ ਪਹਿਲਾ ਮੋਟਿਵ ਸੀਗਾ ਕਿ ਜੋ ਮੇਰੇ ਨਾਲ ਹੋਇਆ ਉਹ ਕਿਸੇ ਹੋਰ ਕੁੜੀ ਦੇ ਨਾਲ ਨਾ ਹੋਵੇ। ਬਹੁਤ ਮੁਸ਼ਕਿਲ ਹੁੰਦਾ ਜਦ ਇਹ ਸਾਰਾ ਹਾਦਸਾ ਹੋ ਜਾਂਦਾ। ਬਹੁਤ ਅੱਛਾ ਕੰਮ ਸੀਗਾ। ਇਹ ਇੱਕ ਕੁੜੀ ਨੂੰ ਮਿਲਣ ਆ ਰਿਹਾ ਸੀਗਾ ਦਿੱਲੀ ਏਅਰਪੋਰਟ ਤੇ, ਔਰ ਉਹ ਇਸ ਮੁੰਡੇ ਵਾਸਤੇ, ਜਗਜੀਤ ਸਿੰਘ ਵਾਸਤੇ ਉਹ ਇੱਕ ਸ਼ਿਕਾਰ ਸੀਗਾ ਕਿ ਮੈਂ ਇੱਕ ਸ਼ਿਕਾਰ ਨੂੰ ਲੈਣ ਫੜਨ ਆ ਰਿਹਾ।
ਉਹ ਵੀ ਸ਼ਿਕਾਰ 'ਚ ਹੀ ਆ ਰਿਹਾ ਸੀ।
ਸੋ ਅਸੀਂ ਵੀ ਬੇਸਿਕਲੀ ਜਿੰਨਾ ਮੈਨੂੰ ਪਤਾ ਹੈ, ਅਸੀਂ ਇਹ ਹੀ ਸ਼ੋਅ ਕੀਤਾ ਸੀ ਕਿ ਉਹ ਕੁੜੀ ਵੀ ਇੱਕ ਜਿੱਦਾਂ ਸਾਡੀ ਫੈਮਿਲੀ ਹੈ ਕਿ ਸੇਮ ਉਹੀ ਫੈਮਿਲੀ ਹੈ, ਕਿਉਂਕਿ ਉਹ ਸਾਡੇ ਵਰਗੀ ਹੀ ਫੈਮਿਲੀਜ਼ ਨੂੰ ਟਾਰਗੇਟ ਕਰਦਾ ਹੈ।
ਨਵਜੋਤ ਕੌਰ ਤੇ ਤਸ਼ੱਦਦ ਦੀ ਹੱਦ ਇੱਥੋਂ ਤੱਕ ਪਾਰ ਹੋ ਗਈ ਸੀ ਕਿ ਉਸ ਨੂੰ ਤਬੀਅਤ ਖਰਾਬ ਹੋਣ ਦਾ ਬਹਾਨਾ ਲਾ ਕੇ ਕਥਿਤ ਬਾਬੇ ਕੋਲ ਲਿਜਾ ਕੇ ਨਸ਼ਾ ਖੁਆ ਕੇ ਸਰੀਰਕ ਸ਼ੋਸ਼ਣ ਵੀ ਕਰਵਾਇਆ ਗਿਆ। ਜਲੰਧਰ ਦੀ ਪੁਲਿਸ ਨੇ ਆਪਣੇ ਮੁਲਾਜ਼ਮਾਂ ਨਾਲ ਹਨੀ ਟਰੈਪ ਲਾ ਕੇ ਇਸ ਅਪਰਾਧੀ ਨੂੰ ਗ੍ਰਿਫਤਾਰ ਕਰ ਲਿਆ। ਜਲੰਧਰ ਪੁਲਿਸ ਕਮਿਸ਼ਨਰ ਨੇ ਪ੍ਰੈਸ ਕਾਨਫਰੰਸ ਦੌਰਾਨ ਨਵਜੋਤ ਕੌਰ ਦੀ ਬਹਾਦਰੀ ਦੀ ਦਾਦ ਦਿੰਦੇ ਹੋਏ ਦੱਸਿਆ ਕਿ ਜਗਜੀਤ ਸਿੰਘ 2007 ਤੋਂ ਅਪਰਾਧ ਦੀ ਦੁਨੀਆ ਵਿੱਚ ਸ਼ਾਮਿਲ ਹੈ।
ਕੁੜੀਆਂ ਨੂੰ ਜਾਲ 'ਚ ਫਸਾ ਕੇ ਉਹਨਾਂ ਨਾਲ ਵਿਆਹ ਕਰਦਾ ਹੈ, ਉਹਨਾਂ ਦਾ ਪੈਸਾ ਹੜਪ ਕਰਦਾ ਹੈ, ਉਹਨਾਂ ਨੂੰ ਸੈਕਸ਼ੂਅਲੀ ਐਕਸਪਲੋਇਟ ਕਰਦਾ ਹੈ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਵੀ ਸੈਕਸ਼ੂਅਲੀ ਐਕਸਪਲੋਇਟ ਕਰਦਾ ਹੈ। ਤੋ he is a very very serious serial offender as well as he is predator of gullible women. Father mother ਨੂੰ ਛੱਡ ਕੇ ਬਾਕੀ ਇਹਦੀ ਬੂਆ, ਬੂਆ ਦੇ ਬੇਟੇ, ਬੇਟੀਆਂ, ਉਹਨਾਂ ਦੇ ਜਿਹੜੇ son in law, daughter in law ਹੈ, ਉਹ ਸਾਰੇ ਮਿਲੇ ਹੋਏ ਸੀਗੇ ਐਂਡ ਉਹ ਪੈਸੇ ਦੇ ਲਾਲਚ ਕਰਕੇ ਉਹਨਾਂ ਨੇ ਇਹਦੀ ਸਪੋਰਟ ਕੀਤੀ ਹੈ। ਇਸ ਕੇਸ ਦੇ ਵਿੱਚ ਦੋ ਅਰੈਸਟ ਹੋਏ ਨੇ ਜੀ। ਇਹਦੀ ਬੂਆ ਦਾ ਅਰੈਸਟ ਥੋੜੇ ਦਿਨਾਂ ਪਹਿਲੇ ਹੋਇਆ ਸੀ, ਮੇਨ ਅਕਿਊਜ਼ਡ ਆਪਾਂ ਕੱਲ ਫੜਿਆ ਹੈਗਾ ਤੇ ਬਾਕੀ ਸਾਰੇ ਭੱਜੇ ਹੋਏ ਨੇ, ਫਰਸਟ ਡੇ ਤੋਂ ਹੀ ਭੱਜੇ ਹੋਏ ਸੀ। ਆਪਾਂ ਉਹਨਾਂ ਦੇ ਪਿੱਛੇ ਫੜੇ ਜਾਣਗੇ ਜੀ।
ਇਸ ਵੱਡੇ ਅਪਰਾਧੀ ਨੂੰ ਪੁਲਿਸ ਨੇ ਨਵਜੋਤ ਕੌਰ ਤੇ ਪੁਲਿਸ ਦੀ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੀ ਮਦਦ ਨਾਲ ਹਨੀ ਟਰੈਪ ਰਾਹੀਂ ਬੜੀ ਚੁਸਤੀ ਨਾਲ ਦਿੱਲੀ ਹਵਾਈ ਅੱਡੇ ਤੋਂ ਕਾਬੂ ਕਰ ਲਿਆ।
ਤੇ ਇੰਨੀ ਪਿਨ ਪੁਆਇੰਟਡ ਇਨਫੋਰਮੇਸ਼ਨ ਸਾਡੇ ਕੋਲ ਸੀਗੀ ਕਿ ਇਹ ਬੰਗਾਲ ਤੋਂ ਵਾਪਸ ਦਿੱਲੀ ਆ ਰਿਹਾ ਹੈਗਾ। ਇਨਫੈਕਟ ਸਾਡਾ ਇੱਕ ਕੰਟਰੋਲਡ ਆਪਰੇਸ਼ਨ ਸੀਗਾ, ਜਿਹਦੇ ਵਿੱਚ ਪੁਲਿਸ ਆਫੀਸਰਸ ਕਾਫੀ ਸਾਰੇ ਇਨਵੋਲਵਡ ਸੀਗੇ, ਜਿਨ੍ਹਾਂ ਨੇ ਇਹਨੂੰ ਟਰੈਪ ਕਰਕੇ ਇੱਕ ਲੜਕੀ ਨੂੰ ਮਿਲਣ ਦੇ ਬਹਾਨੇ ਦਿੱਲੀ ਲਾਇਆ ਔਰ ਉੱਥੇ ਆਪਾਂ ਇਹਨੂੰ ਆਪਣੇ ਅਗਲੇ ਇਹਨੂੰ ਲੱਗਿਆ ਕਿ ਅਗਲੇ ਸ਼ਿਕਾਰ ਲਈ ਆ ਰਿਹਾ ਹੈਗਾ, ਲੇਕਿਨ we were laying a trap for him and we were waiting for him in Delhi Police, Delhi airport.
Navjot Kaur ਤੇ ਜਗਜੀਤ ਸਿੰਘ ਦਾ ਵਿਆਹ shaadi.com ਦੇ ਜ਼ਰੀਏ ਹੋਇਆ ਸੀ। ਪੁਲਿਸ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਆਨਲਾਈਨ ਮਿਲਣ ਵਾਲੇ ਅਜਿਹੇ ਫਰਾਡੀ ਲੋਕਾਂ ਦੀ ਪੂਰੀ ਜਾਂਚ ਤੋਂ ਬਾਅਦ ਹੀ ਕੋਈ ਰਿਸ਼ਤਾ ਸਥਾਪਿਤ ਕੀਤਾ ਜਾਵੇ।